ਚਾਰ ਪਰਚੇ ਹੋਏ ਜੀ ਮੇਰੇ। ਲਗਭਗ ਚਾਰ ਵਾਰੀ ਤਾਂ ਵਰਲਡ ਟੂਰ ਹੀ ਕੈਂਸਲ ਹੋਏ। ਲੋਕਾਂ ਨੂੰ ਇਹ ਹੁੰਦਾ ਸੀ ਵੀ ਯਾਰ ਇਹ ਤਾਂ ਹੁਣ ਜੇ ਪਰਚਾ ਹੋ ਗਿਆ ਤੇ ਕਿਰਾਇਆ ਵੀ ਕਿਸੇ ਫਨੀਅਰ ਦਾ, ਤੇ ਇਹ ਤਾਂ ਅੰਦਰ ਜਾਊਗਾ ਹੀ ਜਾਊਗਾ।
ਅੰਦਰ ਜਾਊਗਾ। ਫਿਰ ਪਰਚੇ ਕੈਂਸਲ ਹੋ ਗਏ?
ਕੈਂਸਲ ਹੋ ਮੇਰੇ ਜਿਹੜੇ ਐਮਐਲਏ ਜੋਗਿੰਦਰ ਸਿੰਘ ਜਿੰਦੂ।
ਅੱਛਾ।
ਉਹ ਕਿਆ ਬਾਤ ਆ ਮਤਲਬ।
ਅੱਛਾ, ਸਰਕਾਰ ਬਦਲ ਗਈ ਫਿਰ 17।
ਨਹੀਂ, ਸਰਕਾਰ ਅਕਾਲੀਆਂ ਦੀ ਰਹੀ। ਸਾਨੂੰ ਉਦੋਂ ਪਹਿਲਾਂ ਕੰਜਰ ਕਹਿੰਦੇ ਸੀ, ਨੱਚਣ ਗਾਉਣ ਵਾਲੇ ਕਹਿੰਦੇ ਸੀ, ਭੰਡ ਕਹਿੰਦੇ ਸੀ। ਮੈਨੂੰ 25 ਲੱਖ ਤੱਕ ਦੀ ਆਫਰ ਵੀ ਆਈ।
ਵੀ ਬਹਿ ਜਾ।
ਹਾਂ, 25 ਲੱਖ ਰੁਪਈਆ ਲੈ, ਜਿਹੜਾ ਤੜਕੇ 8 ਵਜੇ ਸਾਈਨ ਕਰਨੇ ਹੁੰਦੇ ਆਪਾਂ VOTING ਤੋਂ ਪਹਿਲਾਂ ਦੇ, ਉਹ ਨਾ ਹੀ ਤੂੰ ਬਸ। ਗੱਲ ਕੀ ਹੁੰਦੀ ਸੀ, ਕਹਿੰਦੇ ਸੀ ਇਹ ਢੋਲਕੀ ਕੁੱਟ ਸਾਡਾ ਕੀ ਵਿਗਾੜ ਲੂਗਾ, ਜਾਂ ਕਹਿੰਦੇ ਸੀ ਇਹ ਪਨਾਈ, ਆਪਣੇ ਉੱਧਰ ਨਾ ਲਾਹੌਰੋਂ ਆਇਆਂ ਨੂੰ ਪਨਾਈ, ਪਨਾਹਗੀਰ ਕਹਿੰਦੇ ਵੀ ਇਹ ਪਨਾਈ ਆ ਕੇ ਕੀ ਕਿੱਲੇ ਕਿੱਲੀ ਦੋ ਦੋ ਕਿੱਲੀਆਂ ਵਾਲੇ, ਕਿੱਲੇ ਨੂੰ ਕਿੱਲੀ, ਵੀ ਦੋ ਦੋ ਕਿੱਲੀਆਂ ਵਾਲੇ ਇਹ ਕੀ ਕਰ ਲੈਣ।
ਹੂੰ ਹੂੰ ਹਾਂ ਹਾਂ
ਗੋਰਾ ਮਾਹੀ ਨੀ ਗੋਰਾ ਗੋਰਾ ਮਾਹੀ, ਮੇਰਾ ਸੋਹਣਾ ਮਾਹੀ ਨੀ ਗੋਰਾ ਗੋਰਾ ਮਾਹੀ, ਲੜਦਾ ਲੜਦਾ ਰਹਿੰਦਾ ਨੀ ਲੜ ਕੇ ਬੋਲੇ ਵੀ ਨਾ, ਰੁੱਸ ਕੇ ਲੁਕ ਜਾ ਕਿਧਰੇ ਤਾਂ ਭੈੜਾ ਟੋਲੇ ਵੀ ਨਾ, ਦੇਂਦਾ ਗਾਲੀ ਗਾਲੀ ਨੀ ਕਰਦਾ ਲੋੜਾ ਮਾਹੀ, ਮੇਰਾ ਸੋਹਣਾ ਮਾਹੀ ਨੀ ਗੋਰਾ ਗੋਰਾ ਮਾਹੀ।